ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਆਯੁਸ਼ਮਾਨ ਯੋਜਨਾ ਲੋਕਾਂ ਲਈ ਵਰਦਾਨ ਸਾਬਤ ਹੋਈ ਹੈ। ਇਸ ਤਹਿਤ ਲਾਭਪਾਤਰੀਆਂ ਨੂੰ ਸਮੇਂ ਸਿਰ ਅਤੇ ਸਹੀ ਇਲਾਜ ਦੀ ਮੁਫਤ ਸਹੂਲਤ ਮਿਲ ਰਹੀ ਹੈ। ਇਸ ਤਹਿਤ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਸੋਲਾਂ ਹਜ਼ਾਰ ਤੋਂ ਵੱਧ ਮਰੀਜ਼ਾਂ ਦਾ ਮੁਫਤ ਇਲਾਜ ਕੀਤਾ ਗਿਆ ਹੈ। ਉਹਨਾਂ ਵਿੱਚ ਪੰਜਾਬ ਦੇ ਬਾਰਾਂ ਹਜ਼ਾਰ ਅਤੇ ਹਿਮਾਚਲ ਪ੍ਰਦੇਸ਼ ਦੇ ਚਾਰ ਹਜ਼ਾਰ ਮਰੀਜ਼ ਸ਼ਾਮਿਲ ਨੇ। ਇਸ ਯੋਜਨਾ ਦੇ ਲਾਭਪਾਤਰੀਆਂ ਨੇ ਕੇਂਦਰ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ।
ਅਗਸਤ ਦੋ ਹਜ਼ਾਰ ਉੱਨੀ ਚ ਆਯੁਸ਼ਮਾਨ ਭਾਰਤ ਦੀ ਜਿਹੜੀ ਸੇਵਾ ਹੈ ਸ਼ੁਰੂ ਹੋਈ ਸੀਗੀ ਤੇ ਹੁਣ ਤੱਕ ਲਗਭਗ ਅਸੀਂ ਬਾਰਾਂ ਹਜ਼ਾਰ ਪੇਸ਼ੈਂਟ ਦਾ ਇਲਾਜ ਕਰ ਚੁੱਕੇ ਹਾਂ। ਸਿਵਲ ਹਸਪੀਟਲ ਵਿੱਚ ਟੋਟਲ ਜਿਹੜੇ ਪੇਸ਼ੈਂਟਸ ਹੁੰਦੇ ਹੈਗੇ, ਉਹਦਾ ਲਗਭਗ ਸੱਠ ਪਰਸੈਂਟ ਜਿਹੜਾ ਹੈਗਾ ਹੈ, ਉਹ ਆਯੁਸ਼ਮਾਨ ਭਾਰਤ ਵਿੱਚ ਐਟ ਅ ਟਾਈਮ ਐਡਮਿਟਡ ਹੁੰਦੇ ਹੈਗੇ ਆ। ਤੇ ਹੁਣ ਤੱਕ ਬਾਰਾਂ ਹਜ਼ਾਰ ਦਾ ਹੈ, ਤੇ ਹਿਮਾਚਲ ਦੇ ਜੇ ਪਾ ਲਈਏ ਤੇ ਉਹ ਸੋਲਾਂ ਹਜ਼ਾਰ ਹੈਗੇ। ਚਾਰ ਹਜ਼ਾਰ ਪੇਸ਼ੈਂਟ ਅਸੀਂ ਹਿਮਾਚਲ ਦੇ ਟ੍ਰੀਟ ਕੀਤੇ ਹੈਗੇ ਤੇ ਬਾਰਾਂ ਹਜ਼ਾਰ ਜਿਹੜੇ ਆਪਣੇ ਪ- ਪੰਜਾਬ ਦੇ ਜਿਹੜੇ ਪੇਸ਼ੈਂਟਸ ਹੈਗੇ, ਸਿਵਲ ਹਸਪੀਟਲ ਵਿੱਚ ਟ੍ਰੀਟਮੈਂਟ ਇਹਨਾਂ ਨੇ ਲਿਆ। ਹਰ ਤਰ੍ਹਾਂ ਦਾ ਹੀ ਸਾਡੇ ਕੋਲ ਸਪੈਸ਼ਲਿਟੀ ਹੈਗੀ ਹੈ, ਚਾਹੇ ਉਹ ਸਰਜਰੀ ਹੈ, ਚਾਹੇ ਆਰਥੋਪੈਡਿਕਸ ਹੈ, ਗਾਇਨੀ ਹੈਗਾ, ਪੀਡੀਆਟ੍ਰਿਕਸ ਹੈਗਾ ਜਾਂ ਆਈ ਹੈਗੀ ਹੈ। ਹਰ ਤਰ੍ਹਾਂ ਦੀ ਸਪੈਸ਼ਲਿਟੀ ਜਿਹੜੀ ਹੈਗੀ ਹੈ, ਉਹ ਸਾਡੇ ਕੋਲ ਅਵੇਲੇਬਲ ਹੈਗੀ ਹੈ ਤੇ ਉਸ ਦੇ ਅੰਤਰਗਤ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਮੈਨੂੰ ਪ੍ਰੋਬਲਮ ਪਿੱਤੇ ਦੀ ਪੱਥਰੀ ਸੀ ਮੇਰੀ। ਬਾਹਰੋਂ ਕਰਵਾਉਂਦੇ ਤੇ ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਾ ਆਉਣਾ ਸੀ ਤੇ ਇਸ ਤੋਂ ਸਾਨੂੰ ਕੋਈ ਪੈਸਾ ਨਹੀਂ, ਇੱਕ ਰੁਪਇਆ ਨਹੀਂ ਲੱਗਿਆ। ਮੋਦੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਇਹ ਸਕੀਮ ਬਹੁਤ ਫਾਇਦੇਮੰਦ ਹੈ ਸਾਡੇ ਵਾਸਤੇ।
ਮੈਂ ਇਹ ਆਯੁਸ਼ਮਾਨ ਕਾਰਡ ਤੇ ਇਲਾਜ ਕਰਾਇਆ, ਮੇਰਾ ਬਿਲਕੁਲ ਫ੍ਰੀ ਹੋਇਆ, ਕੋਈ ਪੈਸਾ ਨਹੀਂ ਲੱਗਿਆ। ਤੇ ਇਸ ਕਰਕੇ ਡਾਕਟਰ ਸਾਹਿਲ ਜੀ ਨੇ ਕੀਤਾ, ਉਹਨਾਂ ਨੇ ਬਹੁਤ ਵਧੀਆ ਇਲਾਜ ਕੀਤਾ ਔਰ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ।
ਮੇਰੀ ਮੰਮੀ ਦਾ ਆਪਰੇਟ ਹੋਇਆ ਇੱਥੇ, ਪਿੱਤੇ ਦੀ ਪੱਥਰੀ ਸੀ ਉਹਨਾਂ ਨੂੰ ਕਾਫੀ ਟਾਈਮ ਤੋਂ, ਤੇ ਉਹ ਇੱਥੇ ਚੈੱਕ ਕਰਵਾਇਆ ਸੀ, ਉਸ ਕਰਕੇ ਉਹਨਾਂ ਨੂੰ ਆਪਰੇਟ ਦੱਸਿਆ ਤੇ ਉਹ ਆਈ ਆਯੁਸ਼ਮਾਨ ਕਾਰਡ ਦੇ ਥਰੂ।